ਅੱਜ ਸਾਡੇ ਵਾਸਤੇ ਬੜੀ ਖੁਸ਼ੀ ਦਾ ਦਿਨ ਹੈ ਕਿ ਸਾਡਾ ਸਮੂਚਾ ਪਰਿਵਾਰ ਅਕਾਲੀ ਦਲ ਦਾ ਪਰਿਵਾਰ ਹੁਣ ਇੱਕ ਹੋ ਗਿਆ ਤੁਸੀਂ ਸਾਰੇ ਜਾਣਦੇ ਹੋ ਕਿ ਬੀਬੀ ਜਗੀਰ ਕੌਰ ਜੀ ਵਾਪਸ ਸ਼੍ਰੋਮਣੀ ਕਾਲੀ ਦਲ ਦੇ ਪਰਿਵਾਰ ਵਿੱਚ ਆ ਗਏ ਹਨ ਤੇ ਮੈਂ ਕਹਿ ਸਕਦਾ ਪਹਿਲੇ ਢੀਂਟਾ ਸਾਹਿਬ ਆਗੇ ਸੀ ਮਨਜੀਤ ਜੀ ਕੇ ਜੀ ਆਗੇ ਸੀ ਸਰਨਾ ਸਾਹਿਬ ਅਕਾਲੀ ਦਲ ਇੱਕ ਝੰਡੇ ਥੱਲੇ ਇਕੱਠਾ ਹੋ ਗਿਆ ਜਿਹੜੀ ਖੁਸ਼ੀ ਮੈਂ ਦਿਲੋਂ ਬੜਾ ਖੁਸ਼ ਆ ਕਿਉਂਕਿ ਪਰਿਵਾਰ ਦੇ ਮੁਖੀ ਹੋਣ ਦੇ ਨਾਤੇ ਮੇਰਾ ਬਹੁਤ ਵੱਡਾ ਫਰਜ਼ ਸੀ ਤੇ ਮੈਂ ਮੈਨੂੰ ਖੁਸ਼ੀ ਹੈ ਕਿ ਮੈਂ ਫਰਜ਼ ਨਿਭਾ ਕੇ ਅੱਜ ਪਰਿਵਾਰ ਸਾਰਾ ਇਕੱਠਾ ਕਰ ਲਿਆ ਸਾਡੇ ਪਰਿਵਾਰ ਵਿੱਚ ਲਗਾਤਾਰ ਰੋਜ਼ ਵਾਧਾ ਹੋ ਰਿਹਾ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜੇ ਚੰਗੇ ਇਨਸਾਨ ਜਿਹੜੇ ਸੇਵਾ ਕਰਨ ਵਾਲੇ ਇਨਸਾਨ ਜਿਹੜੇ ਪੰਜਾਬ ਦੀ ਨਬਜ਼ ਸਮਝਣ ਪੰਜਾਬ ਦੇ ਉਹਨਾਂ ਦੇ ਮਨਛੋਏ ਪੰਜਾਬ ਉਹ ਪਾਰਟੀ ਚ ਆਉਣਗੇ ਤੇ ਸਾਨੂੰ ਬਹੁਤ ਵੱਡਾ ਇੱਕ ਬਹੁਤ ਵੱਡਾ ਐਸੈਟ ਬਣਦਾ ਤੇ ਇੱਕ ਸਾਨੂੰ ਮਾਣ ਹੁੰਦਾ ਕਿ ਇਹ ਬੰਦੇ ਚੰਗੇ ਅੱਜ ਮੈਂ ਦਿਲੋਂ ਬੜਾ ਖੁਸ਼ ਹੈ ਕਿ ਡਾਕਟਰ ਲਖਵੀਰ ਸਿੰਘ ਜਿਹੜੇ ਡਿਸਟ੍ਰਿਕਟ ਹੈਲਥ ਆਫੀਸਰ ਰਿਟਾਇਰਡ ਹੋਏ 29 ਸਾਲ ਸੇਵਾ ਕੀਤੀ ਇਹਨਾਂ ਨੇ ਦੇਖੋ ਇਹਨਾਂ ਨੇ ਜੋ ਅਡਲਟਰੇਸ਼ਨ ਦੇ ਖਿਲਾਫ ਜੋ ਜੰਗ ਲੜੀ ਕਰੋਨਾ ਦੇ ਟਾਈਮ ਜਿਹੜਾ ਜੰਗ ਲੜੀ ਇਹਨਾਂ ਨੂੰ ਬਹੁਤ ਵੱਡੇ ਅਵਾਰਡਸ ਵੀ ਮਿਲੇ 29 ਸਾਲ ਵਿੱਚ ਜ਼ਿਆਦਾ ਟਾਈਮ ਹਾਰਪੁਰ ਚ ਰਹੇ ਤੇ ਉਹਦੇ ਬਾਅਦ ਫਿਰੋਜ਼ਪੁਰ ਤੇ ਰਹੇ ਇਹਨਾਂ ਨੂੰ ਜਦੋਂ ਮੈਨੇ ਮਿਲੇ ਮੈਂ ਇਹਨਾਂ ਦੀ ਜਦੋਂ ਸਾਰਾ ਪੜਿਆ YouTube ਤੇ ਸਾਰਾ ਦੇਖਿਆ ਇਹਨਾਂ ਦੀ ਐਕਟੀਵਿਟੀਜ਼ ਲਗਾਤਾਰ ਇਹਨਾਂ ਦੀ ਐਕਟੀਵਿਟੀਜ਼ ਤੇ ਬੜਾ ਬੜਾ ਇੰਪ੍ਰੈਸ ਹੋਇਆ ਤੇ ਮੈਂ ਕਮਲ ਜੀ ਨੂੰ ਬੇਨਤੀ ਕੀਤੀ ਮੈਂ ਕਿਹਾ ਜੀ ਇਹ ਹੈ ਕੌਣ ਮੈਂ ਮਿਲਣਾ ਚਾਹੁੰਨਾ ਇਹਨਾਂ ਨੂੰ ਫਿਰ ਇਹਨਾਂ ਨੇ ਮੀਟਿੰਗ ਮੇਰੀ ਕਰਾਈ ਬੜੇ ਵਿਚਾਰ ਸੁਣੇ ਇਹਨਾਂ ਦੇ ਇਹਨਾਂ ਦੇ ਮਨ ਚੋਂ ਭਾਵਨਾ ਸੀ ਸੇਵਾ ਕਰਨ ਦੀ ਉਹ ਸੇਵਾ ਦੇਖੀ ਫਿਰ ਮੈਂ ਬੇਨਤੀ ਕੀਤੀ ਕਿ ਸਾਡੀ ਪਾਰਟੀ ਕਿਉਂਕਿ ਜਿਹੜੀ ਅਕਾਲੀ ਦਲ ਹੈ ਆ ਸੂਬੇ ਦੀ ਪਾਰਟੀ ਆ ਪੰਜਾਬ ਦੀ ਪਾਰਟੀ ਹੈ ਜੋ ਦਰਦ ਪੰਜਾਬ ਪ੍ਰਤੀ ਅਕਾਲੀ ਦਲ ਦੇ ਵਿੱਚ ਹੈ ਕਿਸੇ ਦਿੱਲੀ ਵਾਲੀ ਪਾਰਟੀਆਂ ਚ ਨਹੀਂ ਤੁਸੀਂ ਦੇਖਿਆ ਇਤਿਹਾਸ ਦੇਖਿਆ ਕਿ ਜਦੋਂ ਜਦੋਂ ਅਕਾਲੀ ਦਲ ਦੀ ਖੇਤਰੀ ਪੰਜਾਬ ਦੀ ਪਾਰਟੀ ਦਾ ਰਾਜ ਆਇਆ ਉਦੋਂ ਹੀ ਪੰਜਾਬ ਤਰੱਕੀ ਹੋਈ ਹੈ ਉਦੋਂ ਹੀ ਪੰਜਾਬ ਖੁਸ਼ਹਾਲੀ ਆਈ ਹੈ ਜਦੋਂ ਜਦੋਂ ਗਲਤੀ ਨਾਲ ਆਪਾਂ ਦਿੱਲੀ ਦੀ ਪਾਰਟੀ ਕਾਂਗਰਸ ਤੇ ਹੁਣ ਝਾੜੂ ਵਾਲੇ ਨੂੰ ਮੌਕਾ ਦਿੱਤਾ ਉਸੇ ਦਿਨ ਤੋਂ ਜਦੋਂ ਇਹਨਾਂ ਦੀ ਦਿੱਲੀ ਵਾਲੀ ਸਰਕਾਰਾਂ ਬਣੀਆਂ ਕੰਮ ਰੁਕ ਜਾਂਦੇ ਐ ਲੁੱਟ ਖੋ ਵੱਧ ਜਾਂਦੀ ਐ ਉਹ ਸਾਰੇ ਦਿੱਲੀ ਦੀ ਪਾਰਟੀਆਂ ਦਿੱਲੀ ਦੇ ਹੁਕਮਰਾਨਾਂ ਦੇ ਹੁਕਮ ਤੇ ਚੱਲਦੀਆਂ ਜੋ ਚਾਹੁੰਦੇ ਐ ਪੰਜਾਬ ਦਾ ਕੋਈ ਵੀ ਮਸਲਾ ਆ ਜੇ ਭਾਵੇਂ ਕਿਸਾਨੀ ਦਾ ਹੋਵੇ ਪਿਵਾਰ ਦਾ ਹੋਵੇ ਇੰਡਸਟਰੀ ਦਾ ਹੋਵੇ ਉਹਨਾਂ ਨੂੰ ਹਿੰਮਤ ਨਹੀਂ ਐ ਕਿ ਆਵਾਜ਼ ਉਠਾਲਣ ਆਪਣੇ ਹੁਕਮਰਾਨਾਂ ਦੇ ਖਿਲਾਫ ਇੱਥੇ ਸਾਡੇ ਹੁਕਮਰਾਨ ਪੰਜਾਬ ਦੀ ਜਨਤਾ ਹੈ ਅਸੀਂ ਇਹਨਾਂ ਦੀ ਲੜਾਈ ਲੜਦੇ ਰਹੇ ਹਾਂ ਸੋ ਅੱਜ ਮੈਂ ਡਾਕਟਰ ਸਾਹਿਬ ਨੂੰ ਜੀ ਆਇਆਂ ਕਹਿੰਦਾ ਪਾਰਟੀ ਤੇ ਪਾਰਟੀ ਸ਼ਾਮਲੀ ਕਰਦਾ ਹਾਂ ਸਰਪੰਚ ਹੈ ਹੈਗੇ ਜੀ ਲਿਆਓ ਸਰਪੰਚ ਹੈ ਸਰਪੰਚ ਹੈ ਭਾਜੀ ਉਹ ਪੱਡਾ ਸਰਪੰਚ ਵੀ ਲੈ ਲੋ ਨੇ ਨਾਲ ਲੈ ਆ ਆ ਇੱਧਰ ਪੱਡਾ ਸਰਪੰਚ ਵੀ ਹੈ ਇੱਧਰ ਆ ਬੰਦ ਕਰਾ ਦਿੱਤਾ ਬੋਲੇ ਸੋਨਿਹਾਲ ਸਤਿ ਸ੍ਰੀ ਅਕਾਲ ਡਾਕਟਰ ਡਾਕਟਰ ਆਪਣੀ ਹੁਕਮ ਬਚਾ ਲਓ ਜੀ ਪਹਿਲਾਂ ਤਾਂ ਮੇਰੇ ਨਾਲ ਸਾਰੇ ਪੱਤੇ ਬਣਾਉਗੇ ਇਸ ਦਾ ਕਾਲਸਾ ਇਹ ਰਾਜ ਫਤਿਹ ਅੱਜ ਦੇ ਜਿਹੜੇ ਮਿਲਣੇ ਆ ਇਨੇ ਸਮਾਂ ਚ ਜੋ ਮੇਰੇ ਮਨ ਚ ਤਿੰਨ ਗੱਲਾਂ ਬੜੀਆਂ ਇੰਪੋਰਟੈਂਟ ਆ ਜਿਹੜੀਆਂ ਮੈਂ ਸ਼ੇਅਰ ਤੁਹਾਡੇ ਨਾਲ ਕਰਨੀਆਂ ਨੰਬਰ 1 ਪਹਿਲੇ ਬਹੁਤ ਸਾਰਾ 29-30 ਸਾਲ ਦਾ ਤਿੰਨ ਸਾਲ ਡੈਕੇਡ ਦਾ ਬੜਾ ਤਜਰਬਾ ਹੁੰਦਾ ਤੁਹਾਡਾ ਜੋਬ ਵਿੱਚ ਸਾਰੀ ਜੋਬ ਰੈਗੂਲਰ ਕਲਾਸ 1 ਅਫਸਰ ਤੁਸੀਂ ਬਿਦਾਉਂਦੇ ਹੋ ਇਸੇ ਸਮੇਂ ਚ ਐ ਸਾਰੀਆਂ ਅਲੱਗ-ਅਲੱਗ ਪੋਲੀਟੀਕਲ ਪਾਰਟੀਆਂਜ਼ ਨਾਲ ਤੁਹਾਡਾ ਬਾਅਦ ਪੈਂਦਾ ਉਹਨਾਂ ਦੇ ਐਡਮਿਨਿਸਟ੍ਰੇਸ਼ਨ ਉਹਦਾ ਪ੍ਰਬੰਧ ਦੇਖਦੇ ਹੋ ਆਫ ਐਪਲਾਈਜ਼ ਦੇ ਪ੍ਰਤੀ ਰਵੱਈਆ ਦੇਖਦੇ ਹੋ ਪਬਲਿਕ ਦੇ ਮੈਨੂੰ ਲੱਗਦਾ ਵੀ ਤਾਂ ਸਾਰੇ ਵਿਜੀਲੈਂਟ ਐ ਪਰ ਮੁਲਾਜ਼ਮ ਚਾਹੇ ਕੋ ਇੰਟੈਲੈਕਚੁਅਲ ਬੰਦਾ ਹੋਰ ਜ਼ਿਆਦਾ ਵਿਜੀਲੈਂਟ ਆ ਜ਼ਿਆਦਾ ਵਾਚ ਕਰਦਾ ਫੋਕਸ ਹੁੰਦਾ ਲੱਗਦਾ ਸੋ ਮੈਨੂੰ ਜਿਹੜੀ ਇਸ ਸਾਰੇ ਪੀਰੀਅਡ ਦੌਰਾਨ ਜਦੋਂ ਮੈਂ ਸਮਾਂ ਬਤਾਇਆ 18 ਮੈਂ ਫੀਲ ਕੀਤੀ ਹੈ ਜਿਹੜੀ ਉਹ ਮੈਂ ਇਹ ਕਹਿਣਾ ਪਈ ਆਮ ਆਦਮੀ ਪਾਰਟੀ ਜਿਹੜਾ ਜਿਨ੍ਹਾਂ ਦੀ ਸਰਕਾਰ ਦੇਖੀ ਆ ਉਹਨਾਂ ਦਾ ਵੀ ਰੁਪਿਆ ਉਹਨਾਂ ਦੇ ਨਾਲ ਵੀ ਜੋਬ ਕੀਤੀ ਹੈ ਕੰਮ ਕੀਤਾ ਵਰਕ ਲਗਭਗ 3.5 ਸਾਲ DHO ਸ਼ੇਪ ਦਾ ਪੀਰੀਅਡ ਬਤਾਇਆ ਤੇ ਇਹ ਤੋਂ ਵੱਧ ਵੈਸੇ DHO ਬਹੁਤਾ ਕੱਟਦੇ ਨਹੀਂ ਟਾਈਮ ਇੰਨਾ ਕਿ ਟਾਈਮ ਕੱਟਦੇ ਸਾਰੇ ਇਸ ਪੀਰੀਅਡ ਵਿੱਚ ਮੈਂ ਜਿਹੜਾ ਮੇਰਾ ਸਿਰਫ ਆ YouTube Facebook ਮੇਰਾ ਕਲ ਦੇਖਦੇ ਸਾਰੇ ਹੀ ਇੱਕ ਤਾਂ ਦੇਖਦਾ ਨਹੀਂ ਇਹ ਤਾਂ ਹੈ ਨਹੀਂ ਕਿ ਪ੍ਰਧਾਨ ਜੀ ਸਦਾ ਸੁਖੀ ਸਿੰਘ ਬਦਲ ਸ਼ਰੋਣੀ ਕਾਲੀ ਦਲ ਪ੍ਰਧਾਨ ਹੀ ਦੇਖਦੇ ਆ ਪਰ ਮਤਲਬ ਨਿਗਾਹ ਕਿੰਨੀ ਫੋਕਸਡ ਕਿੰਨੀ ਔਰ ਮੈਂ ਉਹਦੇ ਚ ਦੇਖਿਆ ਵੀ ਇੱਕ ਬੰਦਿਆਂ ਨੂੰ ਮਿਲਣ ਵਾਸਤੇ ਉਪਰਾਲੇ ਕਰਕੇ ਵੀ ਤੁਸੀਂ ਮਿਲ ਨਹੀਂ ਸਕਦੇ ਇਹ ਮੇਰੀ ਨਿੱਜੀ ਫੀਲਿੰਗ ਹੈ ਜੋ ਮੈਂ ਹੰਡਾਇਆ ਤੇ ਇੱਕ ਉਹ ਸਮਾਂ ਵੀ ਦੇਖਿਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਸਾਡੇ ਬਹੁਤ ਹੀ ਮੇਰੇ ਸਤਿਕਾਰਯੋਗ ਸਖਸ਼ੀਅਤ ਜਿਹੜੇ ਵੀ ਅਸੀਂ ਸੰਗਤ ਅਰਸ਼ਣ ਚ ਮੇਰੀ ਉਦੋਂ ਵੀ ਕਈ ਵਾਰ ਡਿਊਟੀ ਹੁੰਦੀ ਸੀ ਸਰ ਸਰਪਲ ਲੈਣੇ ਤੇ ਸਰਦਾਰ ਪ੍ਰਕਾਸ਼ਨ ਬਾਦਲ ਜੋ ਮੇਰੇ ਲਈ ਬਹੁਤ ਹੀ ਸਤਿਕਾਰਯੋਗ ਸਾਡੇ ਤਾਂ ਵਾਪਸ ਆਉ ਉਹਨਾਂ ਦੇ ਕਾਫੀ ਦਾ ਇੱਕ ਵਾਰ ਸੈਂਪਲ ਲੈਣਾ ਸੀ ਸ਼੍ਰੋਮਣੀ ਕਮੇਟੀ ਇਲੈਕਸ਼ਨ ਸੀ ਖਾਲਸਾ ਕਾਲਜ ਗੜਦੀ ਵਾਲਾ ਵਿੱਚੋਂ ਬੈਠੇ ਸੀ ਮੈਂ ਥੋੜੇ ਸਮੇਂ ਲਈ ਚਲਾ ਗਿਆ ਤੇ ਉਹ ਕਾਫੀ ਜਿੰਨਾ ਚਿਰ ਅਸੀਂ ਸਰਟੀਫਾਈ ਨਹੀਂ ਕਰਦੇ ਉਹਨਾਂ ਚਿਰ ਉਹ ਪੜਾਉਂਦੇ ਨਹੀਂ ਸਿਕਿਉਰਿਟੀ ਦਾ ਵੀ ਜੋ ਪ੍ਰੋਟੋਕੋਲ ਆ ਉਹਦੇ ਵਿੱਚ ਜਦੋਂ ਆਇਆ ਮੈਂ ਤੇ ਵੱਡੇ ਬਾਦਲ ਸਾਹਿਬ ਨੇ ਕਿਹਾ ਉਹ ਡਾਕਟਰ ਸਾਹਿਬ ਕਿੱਥੇ ਚਲ ਗਏ ਸੀ ਇਹ ਮੁੰਡੇ ਤਾਂ ਮੈਨੂੰ ਕਾਫੀ ਨਹੀਂ ਪੜਾਉਂਦੇ ਸੀ ਮਤਲਬ ਇੰਨੀ ਦਿਲੀ ਸਾਂਝ ਪਾਉਂਦੇ ਸੀ ਉਹ ਹਰ ਬੰਦੇ ਨਾਲ ਮੈਂ ਹਲੀਪੈਡ ਤੇ ਵੀ ਦੇਖਿਆ ਵੀ ਜਿੱਦਾਂ ਕਈ ਵਾਰੀ ਅਸੀਂ ਖੜੇ ਹੁੰਨਾ ਉਹ ਮੁੰਡਿਓ ਤੁਸੀਂ ਖਾਣਾ ਖਾ ਲਿਆ ਬਈ ਖੜੇ ਹਾਂ ਕਿੰਨੇ ਚਿਰ ਤੇ ਮੁਲਕ ਇਹ ਸਾਂਝ ਜਿਹੜੀ ਪਰਿਵਾਰਕ ਸਾਂਝ ਮੈਂ ਦੇਖੀ ਐ ਔਰ ਉਹਦਾ ਜਿਹੜਾ ਪ੍ਰਗਟਾਵਾ ਅੱਗੇ ਨਾ ਦੇਖਿਆ ਉਤੋਂ ਅੱਗੇ ਵੀ ਉਹ ਸਰਦਾਰ ਸੁਖਵੀਰ ਸਿੰਘ ਬਾਦਲ ਜਿਨ੍ਹਾਂ ਦੇ ਕੋਲ ਬੈਠੇ ਆ ਮੈਂ ਦੇਖਿਆ ਵੀ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਮੇਰੇ ਕਮਲ ਚੇਤਲੀ ਜੀ ਜਿਹੜੇ ਬੈਠੇ ਆ ਇਹਨਾਂ ਦਾ ਮੈਨੂੰ ਫੋਨ ਗਿਆ ਭਈ ਡਾਕਟਰ ਸਾਹਿਬ ਤੁਹਾਨੂੰ ਪ੍ਰਧਾਨ ਜੀ ਮਿਲਣਾ ਚਾਹੁੰਦੇ ਆ ਮੈਨੂੰ ਤਾਂ ਬੜੀ ਖੁਸ਼ੀ ਹੋਈ ਮੈਨੂੰ ਹੋਰ ਇਹ ਤੋਂ ਵੱਡੀ ਕੀ ਗੱਲ ਲਗਣੀ ਮੈਂ ਤਾਂ ਇੱਕ ਟਿੰਡੂ ਜਿਹਾ ਬੰਦਾ ਭਾਵੇਂ ਮੈਂ ਜੋਬ ਕਿਤੇ ਕਲਾਜ਼ਮਨ ਅਫਸਰ ਪਰ ਇੱਕ ਸ਼ਰਮਣੀ ਕਾਲੀ ਦਾ ਪ੍ਰੈਜ਼ੀਡੈਂਟ ਪ੍ਰਧਾਨ ਡਿਪਟੀ ਸੀਐਮ ਰਹੇ ਉਹ ਤੁਹਾਨੂੰ ਕਹਿਣ ਬੁਲਾ ਰਹੇ ਆ ਤੁਹਾਨੂੰ ਬੁਲਾ ਰਹੇ ਆ ਔਰ ਜਦੋਂ ਘਰ ਗਏ ਆ ਮਿਲਣੀ ਹੋਈ ਆ ਮੈਂ ਕੁਝ ਦਿਨ ਗੱਲ ਕੀਤੀ ਹੈ ਤੁਹਾਨੂੰ ਇਹਦੇ ਵਿੱਚ ਪ੍ਰੀਫਲੈਕਟ ਹੋ ਜਾਏਗਾ ਵੀ ਕਿੱਦਾਂ ਦਾ ਰੁਈਆ ਇਹਨਾਂ ਦਾ ਔਰ ਜਿਹੜਾ ਉਹਦੇ ਵਿੱਚ ਇਹਨਾਂ ਨੇ ਕਿਹਾ ਬੈਠੇ ਸੀ ਚਿਤਲੀ ਸਾਹਿਬ ਵੀ ਹੋਰ ਵੀ ਬੜੇ ਸਾਥੀ ਬੈਠੇ ਸੀ ਉਹਨਾਂ ਵਿੱਚ ਜਿਹਨਾਂ ਨੇ ਕਿਹਾ ਡਾਕਟਰ ਸਾਹਿਬ ਮੈਂ ਤੁਹਾਨੂੰ ਖੁਦ ਬੁਲਾਇਆ ਤਿੰਨ ਟਾਈਮ ਮੇਰੇ ਮਤਲਬ ਮੇਰੇ ਸਾਰੇ ਸਵਾਲਾਂ ਦਾ ਉੱਤਰ ਉਹਦੇ ਵਿੱਚ ਸੀਗਾ ਕਿ ਜਦੋਂ ਕਹਿੰਦੇ ਡਾਕਟਰ ਸਾਹਿਬ ਮਤਲਬ ਕਹਿਣ ਦਾ ਮਤਲਬ ਵੀ ਤੁਹਾਨੂੰ ਸੋਚਣ ਦੀ ਲੋੜ ਨਹੀਂ ਤੁਹਾਡੀ ਕੋਈ ਪ੍ਰੋਬਲਮ ਨਹੀਂ ਹੈਗੀ ਮੈਂ ਤੁਹਾਨੂੰ ਖੁਦ ਬੁਲਾਇਆ ਸੋ ਇਹ ਜਿਹੜੀ ਗੱਲ ਇਹਦੇ ਵਿੱਚ ਹੈ ਜਦੋਂ ਮੈਨੂੰ ਇਸ ਪੀਰੀਅਡ ਦੇ ਵਿੱਚ ਚੇਤਰੀ ਸਾਹਿਬ ਨਾਲ ਗੱਲ ਕੀਤੀ ਵੱਡੇ ਬਾਦਲ ਸਾਹਿਬ ਦਾ ਮੈਂ ਜ਼ਿਕਰ ਕਰਨਾ ਉਹਨਾਂ ਨੂੰ ਨਮਨ ਕਰਨਾ ਉਹਨਾਂ ਨੂੰ ਪ੍ਰਣਾਮ ਕਰਨਾ ਮੈਂ ਜ਼ਰੂਰੀ ਸਮਝਦਾ ਅੱਜ ਮੈਨੂੰ ਬਹੁਤ ਖੁਸ਼ੀ ਆ ਅੰਦਰੋਂ ਕਿਉਂਕਿ ਸ਼ਰਮਣੀ ਅਕਾਲੇਦਲ ਦੇ ਬਾਰੇ ਵਿੱਚ ਜੋ ਪਹਿਲਾਂ ਹੀ ਉਹ ਫਰਮ ਉਹਨਾਂ ਨੇ ਕਿਹਾ ਦੱਸ ਹੀ ਦਿੱਤਾ ਆਪਣੇ ਸਪੀਚ ਵਿੱਚ ਜਿਹੜੀ ਗੱਲ ਕੀਤੀ ਹੈ ਸ਼ਹਿਰ ਇਹ ਇੱਕ ਪਰਿਵਾਰਕ ਹੈ ਪਾਰਟੀ ਪਰਿਵਾਰ ਨਾਲ ਵਿਚਰਦੀ ਆ ਫੈਮਿਲੀ ਤੁਹਾਨੂੰ ਹੋਮਲੀ ਜਿਹਾ ਫੀਲ ਹੁੰਦਾ ਮੈਂ ਜਿੱਦਾਂ ਵੀ ਜਾ ਕੇ ਆ ਚੇਤਰੀ ਸਾਹਿਬ ਨਾਲ ਕਿੰਨੀ ਬਾਅਦ ਚ ਵੀ ਜਾਇਆ ਆ ਪਰ ਇੰਨਾ ਪਿਆਰ ਮਿਲਿਆ ਮੈਂ ਆਪਣੇ ਜਾ ਕੇ ਪਰਿਵਾਰ ਚ ਸਾਂਝ ਪਾਏ ਮੈਨੂੰ ਕਹ ਮਜ਼ਾ ਆ ਗਿਆ ਕਦਰ ਬੰਮਾ ਜਾਇਆ ਮਤਲਬ ਤੁਸੀਂ ਯਕੀਨ ਮੰਨਿਓ ਮੈਂ ਇੱਥੋਂ ਤੱਕ ਖੁਸ਼ੀ ਚ ਕਿਹਾ ਮੇਰੇ ਨਾ ਅੱਖਾਂ ਚ ਮਤਲਬ ਆंसू ਵੀ ਆਦੇ ਮਤਲਬ ਉਸ ਵੇਲੇ ਵੀ ਯਾਰ ਇੰਨਾ ਪਿਆਰ ਦਿੱਤਾ ਇੰਨਾ ਇੰਨਾ ਕਾਣ ਦਿੰਦਾ ਭਈ ਜਿੱਦਾ ਵੱਡੇ ਭਰਾਵਾਂ ਤੋਂ ਵੀ ਵੱਧ ਪਿਆਰ ਮਿਲਿਆ ਸੋ ਉਹਦੇ ਤੋਂ ਬਾਅਦ ਮੇਰਾ ਜਿਹੜਾ ਮੈਨੂੰ ਇਦਾਂ ਲੱਗਿਆ ਕਿਉਂਕਿ ਮੈਂ ਮੰਨਦਾ ਪਹਿਲਾਂ ਹੀ ਫੂਡ ਸੇਫਟੀ ਤੇ ਕੰਮ ਕਰਕੇ ਫੂਡ ਸੇਫਟੀ ਤੇ ਜਿੰਨਾ ਚਿਰ ਕੰਮ ਕੀਤਾ ਔਰ ਟੋਟਲੀ ਓਨੈਸਟਲੀ ਕੀਤਾ ਔਰ ਮੈਨੂੰ ਇਹ ਲੱਗਦਾ ਹੁੰਦਾ ਸੀ ਫੂਡ ਸੇਫਟੀ ਸਾਡਾ ਏਦਾਂ ਦਾ ਡੀ ਐਚਓ ਦਾ ਵਿਭਾਗ ਹੈ ਕਿਉਂਕਿ ਇਹਦੇ ਤੇ ਇੱਕੋ ਹੀ ਗੱਲ ਕਹਿੰਦੇ ਸੀ ਸਾਰੇ ਵੀ ਅਸੀਂ ਸਿਵਲ ਸਰਜਨ ਈਮਾਨਦਾਰ ਦੇਖੇ ਫਲਾਣੇ ਆਫੀਸਰ ਈਮਾਨਦਾਰ ਦੇਖੇ ਡੀ ਐਚਓ ਪਹਿਲੀ ਵਾਰ ਈਮਾਨਸਟ ਦੇਖਿਆ ਇਹ ਗੱਲਾਂ ਮੈਨੂੰ ਆਮ ਮੇਰੇ ਆਫੀਸਰਸ ਹੀ ਕਹਿ ਦਿੰਦੇ ਸੀ ਸੋ ਮੈਂ ਤੁਹਾਡੇ ਚਾਰਪਾ ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹਨਾ ਕਿ ਜਿਹੜੇ ਵੀ ਵਿਅਕਤੀਆਂ ਨੇ ਮੇਰੇ ਤੇ ਪੁਆਇੰਟ ਆਊਟ ਕੀਤਾ ਵੀ ਜੀ ਰੇੜੀ ਵਾਲਿਆਂ ਨੂੰ ਖੜਦਾ ਸੀ ਉਹਦੇ ਸੈਂਪਲ ਫੜਦਾ ਸੀ ਇੱਥੇ ਬਹੁਤ ਸਾਰੇ মিডিਆ ਵਾਲੇ ਵਿੱਚ ਮੌਜੂਦ ਹੈ ਇੱਥੇ ਜਿਹੜੇ ਜਿਹੜੇ ਮੇਰੇ ਨਾਲ ਚੱਲਦੇ ਸੀਗੇ ਚਾਹੇ ਤਰਨਤਾਰਨ ਜ਼ਿਲ੍ਹੇ ਚ ਫੂਡ ਸੈਂਪਲਿੰਗ ਕੀਤੀ ਚਾਹੇ ਸ਼ਾਹਪੁਰ ਤੋਂ ਕੀਤੀ ਚਾਹੇ ਲੰਦਰ ਚ ਕੀਤੀ ਉਹ ਨਾਲ ਚੱਲਦੇ ਸੀ ਔਰ ਕਿਤੇ ਵੀ ਜੇ ਉਹਨਾਂ ਦੇ ਕੋਈ ਕਿਤੇ ਅਸੀਂ ਇਦਾਂ ਰੱਖ ਕੇ ਲਈ ਮਾੜੇ ਬੰਦੇ ਨੂੰ ਜਿਹੜਾ ਫਾਈਨੈਂਸ਼ਲੀ ਛੋਟਾ ਬਿਜ਼ਨਸਮੈਨ ਨੂੰ ਕੰਮ ਕੀਤਾ ਐਫਬੀ ਉਹਨੂੰ ਬਿਲਕੁਲ ਨਹੀਂ ਇਦਾਂ ਦਾ ਕੀਤਾ ਸਿਰਫ ਮੈਨੂੰ ਇਦਾਂ ਲੱਗਦਾ ਸੀ ਵੀ ਜਿਹੜਾ ਵੀ ਉਹਨਾਂ ਮਲਾਵਟ ਕਰਦਾ ਜਿਹੜਾ ਵੀ ਡਾਲਟਰੇਸ਼ਨ ਕਰਦਾ ਉਹ ਸੋਸ ਐਂਟੀਸੋਸ਼ਲ ਹੈ ਉਹ ਸਮਾਜ ਦਾ ਦੁਸ਼ਮਣ ਹੈ ਕਿਉਂਕਿ ਆਉਣ ਵਾਲੇ ਸਮੇਂ 'ਚ WHO ਜੇ ਇੰਨਾ ਵੱਡਾ ਪ੍ਰਗਟਾਵਾ ਕਰ ਸਕਦੀ ਹੈ ਭਈ ਜਿੰਨੀ ਮਿਲਕ ਮਿਲ ਪ੍ਰੋਡਕਸ਼ਨ ਜਿਹੜੀ ਇੰਡੀਆ 'ਚ ਡਾਟ੍ਰੇਸ਼ਨ ਹੋ ਰਹੀ ਆ ਇਹਨਾਂ ਦੇ ਹਸਤਾੜੇ ਭਰੇ ਰਹਿਣੇ ਆਉਣ ਵਾਲੇ ਸਮੇਂ 'ਚ ਇਹਨਾਂ ਦੀ ਜਿੱਦਾਂ ਦੀ ਮਿਲਾਵਟ ਹੋ ਗਈ ਸਾਡੀਆਂ ਨਸਲਾਂ ਨੂੰ ਸਾਡੇ ਪੰਜਾਬ ਨੂੰ ਆਉਣ ਵਾਲੇ ਪੰਜਾਬ ਨੂੰ ਕਹਿਣਾ ਥੋੜਾ ਰੰਗਲਾ ਪੰਜਾਬ ਆ ਜਾਣਾ ਗੱਲਾਂ ਨਾਲ ਥੋੜਾ ਬੰਨਣਾ ਪ੍ਰੈਕਟੀਕਲੀ ਕਰਨਾ ਪੈਣਾ ਔਰ ਬਾਦਲ ਸਾਹਿਬ ਦੀ ਸੋਚ ਜਿਹੜੀ ਆ ਪ੍ਰਧਾਨ ਜੀ ਦੀ ਉਹਨੂੰ ਮੈਂ ਟਿਲੋਂ ਸੈਲੂਟ ਕਰਦਾ ਔਰ ਮੈਂ ਇਦਾਂ ਕਹਿਣਾ ਚਾਹੁੰਦਾ ਵੀ ਇਹ ਮਨੋ ਕਾਲਪੁਰਖ ਨੇ ਬਾਇਗਰੋਂ ਨੇ ਨਾ ਉਹ ਜੇ ਕੋ ਕਹਵੇ ਇਦਾਂ ਇਦਾਂ ਲੈ ਕੇ ਨਾ ਪੰਜਾਬੀ ਚ ਕਾਬਲ ਇਹਨੇ ਮਾਲਾ ਦਾ ਮਣਕਾ ਜਿਹਦਾ ਜਿਹਦਾ ਫਿੱਟ ਹੋ ਗਿਆ ਮੈਂ ਤੁਹਾਡਾ ਮਣਕਾ ਜੀ ਤੁਹਾਡੇ ਪਰਿਵਾਰ ਦਾ ਮੈਂਬਰ ਹੈ ਜੀ ਮੈਂ ਤੁਹਾਡੇ ਕੋਲ ਆ ਗਿਆ ਤੁਹਾਡੀ ਸ਼ਰਨ ਚ ਔਰ ਮੈਂ ਇਹਦੇ ਇਹਨਾਂ ਜ਼ਰੂਰ ਕਹਿਣਾ ਤੇ ਜਿਹੜੀ ਇਹ ਹਿਸਟਰੀ ਆ ਔਰ ਜਿਹੜੀ ਹਿਸਟਰੀ ਆ ਜੋ ਮੈਂ ਦੇਖੀ ਤੇ ਉਹ ਐਮਪਲਾਈਜ਼ ਵਾਸਤੇ ਤੇ ਪੰਜਾਬ ਦਾ ਕੋਈ ਮੁਲਾਜ਼ਮ ਵਰਗ ਖੁਸ਼ ਹੈ ਤਾਂ ਉਹ ਇਹ ਜ਼ਰੂਰ ਕਹਿੰਦਾ ਓਪਨਲੀ ਸੋਚ ਓਪਨਲੀ ਇਹ ਗੱਲ ਕਹਿੰਦਾ ਕਲੇਮ ਕਰਦਾ ਕਿ ਬਾਦਲ ਸਰਕਾਰ ਨੇ ਦਿੱਤਾ ਜ ਕੁਛ ਸ਼ਰਮਣੀ ਅਕਾਲੀ ਦਲ ਨੇ ਦਿੱਤਾ ਜੇ ਤੁਮ ਬੋਲੇ ਸੋਨ ਹੋ ਸਾਰ ਸਿਰਾਰਾ ਮਲੇ ਜੇ ਕੁਛ ਕਿਰਪਾ ਕੀਤੀ ਮੁਲਾਜ਼ਮ ਖੁਸ਼ ਹੀ ਨਾ ਤਾਂ ਅਸੀਂ ਅੱਜ ਤੱਕ ਜਿੰਨਾ ਕੁਝ ਹੋਇਆ ਤੇ ਉਹ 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 ਤੋਂ ਬਾਅਦ ਤਾਂ ਗੱਲਾਂ ਮੁਲਾਜ਼ਮਾਂ ਦਾ ਤਾਂ ਆਪਣਾ ਜੋ ਹੈਗਾ ਰਈਆ ਸਾਰਾ ਕੁਝ ਪਤਾ ਹੈ ਔਰ ਜਾਹਰ ਹੋ ਜਾਣਾ ਔਰ ਮੈਂ ਮੈਨੂੰ ਜਿਹੜੀ ਪਰਸੈਪਸ਼ਨ ਸੀ ਉਹ ਥੋੜੇ ਚਿਰ ਚੇਅਰ ਹੋ ਗਈ ਔਰ ਮੈਨੂੰ ਜਿਹੜਾ ਇਦਾਂ ਭਰਮ ਸੀਗਾ ਉਹ ਦੂਰ ਹੋ ਗਿਆ ਜਿਹੜਾ ਛੇਤੀ ਬਹੁਤ ਛੇਤੀ ਵੀ ਨਹੀਂ ਯਾਰ ਤਾਂ ਕਹਿਣ ਨੂੰ ਸਿਰ ਇਦਾਂ ਦੀ ਗੱਲ ਹੀ ਨਹੀਂ ਜੇ ਕੋਹੋ ਔਨੈਸਟ ਬੰਦੇ ਦੀ ਇਹਨਾਂ ਨੂੰ ਕਦਰ ਨਹੀਂ ਹੈ ਹੀ ਨਹੀਂ ਤੁਕਨ ਮੈਂ ਪ੍ਰਤੀਤਨ ਤੇ ਅੱਛਾ ਮੈਨੂੰ ਤਾਂ ਮਹਿਸੂਸ ਹੋਇਆ ਕਿ ਜਨਾ ਰੱਬ ਨੇ ਅਕਾਲ ਪੁਰਖ ਨੇ ਮੈਨੂੰ ਬਚਾ ਲਿਆ ਤੇ ਮੈਂ ਉਹਦੇ ਵਿੱਚ ਬਹੁਤ ਸਖੋਕ੍ਰਿਸ਼ਨ ਮਹਿਸੂਸ ਕਰਨੀ ਸੀ ਘਟਨ ਮਹਿਸੂਸ ਕਰਨੀ ਸੀ ਔਰ ਮੈਂ ਇੱਕ ਗੱਲ ਕਹਿਣੀ ਚਾਹਨਾ ਬਾਦਲ ਛਾ ਦੇ ਗਰੇ ਕਿ ਕਿ ਮੈਂ ਜੋ ਸਿਸਟਮ ਹੈ ਸਾਡਾ ਜੋ ਇੱਥੇ ਇਹਦੇ ਵਿੱਚ ਮੈਂ ਦਲਿਤ ਸਮੁਦਾਇ ਨੂੰ ਬਿਲੋਂਗ ਕਰਦਾ ਕਿਉਂਕਿ ਮੈਂ ਐਸੀ ਸ਼ਿਚੂਡ ਕਾਸਟ ਵਰਗ ਜਨ ਕਹਿੰਦੇ ਆ ਉਹ ਆ ਮੈਂ ਉਹਨੂੰ ਬਿਲੋਂਗ ਕਰਦਾ ਔਰ ਮੈਂ ਇਸ ਸਮੇਂ ਚ ਦੇਖਿਆ ਜਿਹੜਾ ਖਾਸ ਕਰਕੇ ਕਿਉਂਕਿ ਸਾਰੇ ਸਰਬ ਸੰਜੀਵ ਵਾਲਤਾ ਦਾ ਸੰਦੇਸ਼ ਗੁਰੂਆਂ ਵੀਰਾਂ ਨੇ ਦਿੱਤਾ ਔਰ ਸ਼੍ਰੋਮਣੀ ਕਾਲੇਦਲ ਹਰ ਵਰਗ ਦਾ ਸਤਿਕਾਰ ਕਰਦਾ ਹਰ ਵਰਗ ਕਿਉਂਕਿ ਮੈਂ ਇਹ ਜਰੂਰ ਦੇਖਿਆ ਥੋੜੇ ਚਿਰ ਚ ਭਈ ਥੋੜੇ ਸਮੇਂ ਚ ਜੜੀਆਂ ਕਟਣਾ ਵਾਲੀ ਬਾਪਰੀਆਂ ਕਹਿਣ ਨੂੰ ਤੁਸੀਂ ਸੀਐਮਓ ਕਹਿਣ ਨੂੰ ਤੁਸੀਂ ਇੰਨੇ ਉੱਚੋ ਦੇ ਤਾਡੀ ਲਿੰਗਵੈਰ ਲੈਂਗੁਏਜ ਸਿਵਲਾਈਜ਼ਡ ਨਹੀਂ ਚਾਹੀਦੀ ਤੁਹਾਡੇ ਕਿਸੇ ਇੱਕ ਖਾਸ ਵਰਗ ਨੂੰ ਕਿਤੇ ਬਹੁਤ ਹੀ ਅਨਸਰਾਈ ਜੀ ਮਾਸ਼ਾ ਅੱਲਾਹ ਤਨੀ ਇਹ ਕਿਤੇ ਵੀ ਵਾਜਬ ਨਹੀਂ ਹੈ ਘਰ ਵਾਜਬ ਹੈ ਪਰ ਮੈਂ ਮੈਨੂੰ ਇਹ ਅੰਦਰੋਂ ਵੀ ਨਹੀਂ ਸਹੀ ਲੱਗੀ ਬਾਦਲ ਸਾਹਿਬ ਨੇ ਮੇਰੇ ਮੈਨੂੰ ਵੀ ਇੱਕ ਆਫੀਸਰ ਨੂੰ ਮੈਂ ਤੁਹਾਡੇ ਸਾਹਮਣੇ ਆਪਣਾ ਜ਼ਿਕਰ ਕਰਤਾ ਮੇਰੀ ਆਇਡੈਂਟੀਟੀ ਇਹ ਹੈ ਮੈਨੂੰ ਇੰਨਾ ਪਿਆਰ ਦਿੱਤਾ ਇੰਨਾ ਇੱਜ਼ਤ ਮੈਨੂੰ ਮਿਲੀ ਇੱਥੇ ਔਰ ਮੈਂ ਬਹੁਤ ਦਿਲੋਂ ਇੱਕ ਇੱਕ ਸਿੰਪਲ ਵਰਕਰ ਇੱਕ ਸੇਵਾ ਕਰਨ ਦੇ ਭਾਵਨਾ ਆਇਆ ਮੈਂ ਕੋਈ ਮੈਨੂੰ ਸਵਾਲ ਜਿਹੜਾ ਮਰਜੀ ਹੁਣ ਪੁੱਛੇ ਜਾਂਦੇ ਬਾਰ ਬਾਰ ਪੁੱਛਦੇ ਆ ਇਹੋ ਜੀ ਇੱਕ ਪਰਸੈਂਟ ਵੀ ਕੋਈ ਇਹੋ ਜਿਹੀ ਕੋਈ ਦਾਲਚ ਵੈਸਟਡ ਇੰਟਰਸਟ ਲੈ ਕੇ ਨਾ ਮੈਂ ਡੀਐਚਓ ਸ਼ਿਪਤੀ ਕਿਸੇ ਵੈਸਟਡ ਇੰਟਰਸਟ ਨਹੀਂ ਨਾ ਮੈਂ ਹੁਣ ਕਿਸੇ ਵੈਸਟਡ ਇੰਟਰਸਟ ਨਹੀਂ ਮੈਂ ਆਪਾ ਸਿਰ ਸੇਵਾ ਕਰ ਲਈ ਔਰ ਮੈਨੂੰ ਇਹ ਕੋ ਵਧੀਆ ਪਲੈਟਫਾਰਮ ਨਹੀਂ ਲੱਗਦਾ ਹੋ ਕੋਈ ਸਿਕਾ ਮੈਂ ਅੱਜ ਇੱਥੇ ਸ਼ਾਮਿਲ ਆਇਆ ਮੈਂ ਧੰਨਵਾਦ ਕਰਦਾ ਹਾਂ ਸ਼ਾਰਪਤ ਦੀ ਵਿਸ਼ਾ ਚੇਤੀ ਆਇਆ ਤੇ ਮੇਰੇ ਦਾ ਨਾਮ ਹੈ ਨਜਰਪੁਰ ਜਿਹੜਾ ਕੋ ਸੰਗਮ ਨੇ ਜਨੰਦਰ ਤੇ ਟੀਮ ਜਿੰਨਾ ਪ੍ਰੈਸ ਮੀਡੀਆ ਸਾਰਾ ਸਾਰਿਆਂ ਦਾ ਧੰਨਵਾਦ ਕਰੀਆ ਔਰ ਡੀਐਚਓ ਸ਼ਿਪਤੀ ਤੁਸੀਂ ਮੇਰਾ ਮੇਰਾ ਬਹੁਤ ਸਾਰਾ ਦਿੱਤਾ ਤੇ ਮੈਂ ਤੁਹਾਡਾ ਸ਼ੁਕਰਗੁਜ਼ਾਰ ਵੈਲਜੀ ਕਥਨ ਸਾਹਿਬ ਸ਼੍ਰੀ ਵੈਲਸੀ ਜੀ ਫਤਿਹ ਜੀ ਦਾ ਸਵਾਗਤ ਹੈ ਡਾਕਟਰ ਸਾਹਿਬ ਦੇ ਨਾਲ ਕੁਝ ਸਾਥੀ ਆਏ ਨੇ ਮਾਣਾ ਦੇ ਸਰੂਪਾ ਭਾਉ ਮੂਰੇ ਜਨ ਹੋਰ ਵੀ ਹਰਿੰਦਰ ਹਰਿੰਦਰ ਸਿੰਘ ਜੀ ਮੇਰੇ ਨਾਲ ਵੀ ਹਿੰਦ ਸਾਥੀ ਬਹੁਤ ਵੱਡਾ ਪਰਿਵਾਰ ਹੋ ਰਿਹਾ ਹੈ ਇੱਥੇ ਵਿਦੇਵਾਰ ਜੀ ਵਿਦੇਵਾਰ ਸਿੰਘ ਜੀ ਸਰੂਪੇ ਜੀ ਸਤਿ ਸ਼੍ਰੀ ਅਕਾਲ ਚਲੋ ਇੱਥੇ ਅਗਲੇ ਖੇਤਰ ਵੀਦੇਵਾਰ ਜੀ ਮਰਜੰਦਰ ਸਿੰਘ ਜੀ ਤਨਦੀਪ ਸਿੰਘ ਜੀ ਭੋਲਾ ਠਾਕਰ ਜੀ ਚੰਦਰ ਸ਼ਰਮਾ ਜੀ ਪੰਨਾ ਰਾਜ ਸਿੱਧ ਜੀ ਦਵਿੰਦਰ ਬਾਵਾ ਜੀ ਵਾਰ ਮੰਡਲ ਦੇ ਪ੍ਰੈਜ਼ੀਡੈਂਟ ਵਾਈਸ ਪ੍ਰੈਜ਼ੀਡੈਂਟ ਪੰਨਾ ਰਾਜ ਸਿੱਧ ਜੀ ਜੀ ਪਾਰ ਮੰਡਲ ਦੇ ਆਪਣੇ ਨੇ ਦਵਿੰਦਰ ਬਾਵਾ ਜੀ ਜਸਵੰਤ ਸਿੰਘ ਜੀ ਚੱਬਿਆ ਲੜਕੇ ਤੋਂ ਰਾਜ ਪ੍ਰਕਾਸ਼ ਜੀ ਰਾਜ ਪ੍ਰਸਾਦ ਜੀ ਵਪਾਰ ਮੰਡਲ ਵਾਈਸ ਪ੍ਰੈਜ਼ੀਡੈਂਟ ਵਪਾਰ ਮੰਤਰੀ ਵਾਈਸ ਪ੍ਰੈਜ਼ੀਡੈਂਟ ਵਪਾਰ ਮੰਤਰੀ ਤੋਂ ਬਲਰਾਇ ਸ਼ਿਟੀ ਜੀ ਨੇ ਬਾਕੀ ਜਿਹੜੇ ਗੱਲ ਸਾਹਿਬ ਦੇ ਹੋ ਸਾਥੀ ਨੇ ਉਹ ਅਸੀਂ ਜਦੋਂ ਹਿਸ਼ਾਰਪੁਰ ਜਾਵਾਂਗੇ ਹਾਂਜੀ ਅੱਗੇ ਅੱਗੇ ਖੜ੍ਹ ਜਾਓ ਅੱਜ ਪਿੱਛੇ ਆ ਜਾਓ ਜਦੋਂ ਅਗਲਾ ਪ੍ਰੋਗਰਾਮ ਦੀਦੀ ਰੀਨੂ ਦਰਿਆਨ ਜੀ ਉਹ ਵੀ ਆਜਾ ਦਾ ਜੇ ਪ੍ਰੋਦਾ ਧਰਤੀ ਬਾਲੀ ਜੀ ਸਰਵ ਸਾਇਟ ਦੇ ਡਿਸਟ੍ਰਿਕਟ ਪ੍ਰੈਜਿਡੈਂਟ ਨੇ ਇਹਨਾਂ ਨੇ ਵੀ ਅੱਜ ਅਕਾਲੀ ਦਰ ਜੁਆਇਨ ਕੀਤਾ ਇਹਨਾਂ ਦੇ ਵੀ ਬਹੁਤ ਧੰਨਵਾਦ ਕਰੀਆ ਆਪਾਂ ਸਭ ਨੂੰ ਪ੍ਰੈਸ ਅਗਲਾ ਪ੍ਰੋਗਰਾਮ ਜਿਹੜਾ ਅਸੀਂ ਚਾਰਪੁਰ ਜਾ ਕੇ ਰੱਖਾਂਗੇ ਉਹ ਪ੍ਰੋਗਰਾਮ ਡਾਕਟਰ ਸਾਹਿਬ ਦੇ ਹਾਜ਼ਰੀ ਸਾਰੇ ਸਾਥੀ ਉੱਥੇ ਜੁਆਇਨ ਕਰਨਗੇ ਹਾਂਜੀ ਕਿਸੇ ਨੇ ਕੋਈ ਸਵਾਲ ਕਰਨਾ ਹੋਵੇ ਅਨੇਕ ਕੀ ਗਿਆ ਕਿਸ ਤਰ੍ਹਾਂ ਨਾਮ ਪਾਉਣੇ ਕਿਹਾ ਸੀ ਕਿ ਮੇਰਾ ਨਾਮ ਜੋ ਕੋਈ ਪਾਰਟੀ ਲੋਕ ਸਭਾ ਦਾ ਜਿਹੜਾ ਰਚਨਾਮ ਰਹਿਣਾ ਹੈ ਜੇ ਆਪ ਕੋ ਮੇਂ ਕਰ ਸਕਦਾ ਹਾਂ ਸ਼ਾਹ ਕੋਲ ਤੋਂ ਇਹ ਤੁਹਾਡੀ ਅਫਸਰ ਹੋ ਸਕਦੇ ਨੇ ਦੇਖੋ ਸਾਡੀ ਪਾਰਟੀ ਦੀ ਇੱਕ ਸਿਸਟਮ ਹੈ ਸਾਡੀ ਕੋਰ ਕਮੇਟੀ ਬੈੰਦੀ ਹੈ ਬਹਿ ਕੇ ਵਿਚਾਰਾ ਹੁੰਦੀਆਂ ਕਿਹਦੇ ਕਿਨੇ ਕਿਹਨੂੰ ਕਿੱਥੇ ਦੇਣੀ ਹੈ ਉਹ ਕੋਰ ਕਮੇਟੀ ਫੈਸਲਾ ਕਰਦੀ ਹੈ ਤੋਂ ਇਸ ਕਰਕੇ ਹਲੇ ਜਲਦੀ ਕੋਰ ਕਮੇਟੀ ਦਾ ਮੀਟਿੰਗ ਕਰਾਈ ਜਾਊਗੀ ਇਥੇ ਜਿਹੜੀ ਜਿਹੜੇ ਸਾਡੇ ਪੋਟੈਂਸ਼ੀਅਲ ਕੈਂਡੀਡੇਟਸ ਆ ਉਹਨਾਂ ਤੇ ਡਿਸਕਸ ਕੀਤਾ ਜਾ ਹਾਂਜੀ ਇਕਬੰਦਨ ਤੁਹਾਡਾ ਕਦੋਂ ਤੱਕ ਇਲਾਨ ਆ ਤੁਸੀਂ ਦੱਸੋ ਮੈਨੂੰ ਤਾਂ ਥੋੜੇ ਦਾ ਹੀ ਪਤਾ ਲੱਗਦਾ ਮੈਂ ਤਾਂ ਥੋੜੇ ਆਮ ਆਦਮੀ ਪਾਰਟੀ ਨੇ ਆਪਣੇ ਉਮੀਦਵਾਰ ਜਿਹੜੇ ਮੈਦਾਨ ਜੁਟਾਰੇ ਨੇ ਆਮ ਲੋਕ ਦੁਗਤ ਨੇ ਕੈਬਨਿਟ ਮੈਂ ਕੋਈ ਜਿਹੜਾ ਕਹਿਣਾ ਚਾਹਣਾ ਆਮ ਆਦਮੀ ਪਾਰਟੀ ਦਾ ਸਲੋਗਨ ਕੀ ਸੀ ਕੀ ਆਮ ਲੋਕਾਂ ਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ ਇਹਨਾਂ ਦਾ ਇੰਨਾ ਬੁਰਾ ਹਾਲ ਹੈ ਕਿ ਆਮ ਲੋਕ ਤੇ ਇਹਨਾਂ ਨੂੰ ਛੱਡ ਗਏ ਉਹਨੇ ਦੇਖ ਲਿਆ ਕਿ ਇਹ ਆਮ ਆਦਮੀ ਦੀ ਪਾਰਟੀ ਨਹੀਂ ਐ ਠੱਗਾਂ ਦੀ ਇਹ ਪਾਰਟੀ ਹੈ ਤੋ ਇਸ ਕਰਕੇ ਆਮ ਜਨਤਾ ਨੇ ਇਹਨਾਂ ਨੂੰ ਛੱਡ ਦਿੱਤਾ ਹੁਣ ਆਪਣੇ ਮੰਤਰੀਆਂ ਨੂੰ ਉਹਨਾਂ ਕੋਲ ਬੰਦੇ ਨਹੀਂ ਲੱਭੇ ਆਪਣੇ ਮੰਤਰੀ ਨੂੰ ਅੱਗੇ ਬਲੀ ਦਾ ਬੱਕਰਾ ਬਣਾ ਰਿਹਾ ਤੇ ਜਿਹੜੇ ਮੰਤਰੀ ਆਉਣਗੇ ਉਹ ਜਮਾਨਤਾ ਜਬਤ ਕਰਾ ਕੇ ਹੀ ਜਾਣਗੇ ਯਾਰ ਮੇਰੀ ਗੱਲ ਸੁਣਨਾ ਕਿ ਤੁਸੀਂ ਕਿਹੜੇ ਅਖਬਾਰ ਤੋਂ ਇੱਕ ਨੇ ਹੈ 0 লাইਵ نیوز ਤੇ ਮੈਂ ਹੈਂ ਥੋੜਾ ਜੀਤ ਨਾ ਹੋ ਜੂਗਾ ਕੜਚਾ ਮੰਡਲ ਨੂੰ ਨਹੀਂ ਐਵੇਂ ਆਪਾਂ ਹਲੇ ਇੱਕ ਤੁਸੀਂ ਹਲੇ ਤੁਸੀਂ ਮੈਂ ਕਹਿੰਦਾ ਥੋੜੇ ਦਾ ਹੀ ਮੈਨੂੰ ਪਤਾ ਲੱਗ ਰਿਹਾ ਕੋਈ ਕਹਿੰਦਾ ਮੈਂ ਅੱਜ ਮੈਂ ਦਿੱਲੀ ਬੈਠਾ ਹਾਂ ਮੈਂ ਤੁਹਾਡੇ ਕੋਲੇ ਬੈਠਾ ਹਾਂ ਤੋ ਐਸ ਕਰਕੇ ਤੁਸੀਂ ਮੈਨੂੰ ਲੱਗਦਾ ਅੱਜ ਤੱਕ ਖਬਰਾਂ ਨਹੀਂ ਹੁੰਦਾ ਤੁਹਾਨੂੰ ਨਹੀਂ ਲੱਗਦਾ ਉਹਦੇ ਨਾਲ ਕਾਲੀ ਗੱਲ ਜੀ ਅਸ਼ਰੋਮਨੀ ਅਕਾਲੀ ਦਲ ਪੰਜਾਬ ਦੀ ਪਾਰਟੀ ਹੈ ਪੰਜਾਬ ਦੇ ਹਰ ਵਰਗ ਦੇ ਦਿਲਾਂ ਚ ਪਸੀ ਹੈ ਆ ਇੱਕ ਗੁਰੂਆਂ ਦੇ ਦੱਸੇ ਹੋਏ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ ਜਿਹੜੀ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ ਅਸੀਂ ਸਾਰੇ ਧਰਮਾਂ ਨੂੰ ਇਕੱਠੇ ਕਰਕੇ ਜੋੜ ਕੇ ਅਸੀਂ ਆਪਣੀ ਪਾਰਟੀ ਪੰਜਾਬ ਨੂੰ ਬਚਾਉਣਾ ਚਾਹੁੰਦੇ ਆ ਪੰਜਾਬ ਤਾਂ ਬਚੂਗਾ ਜੇ ਸਾਰੇ ਲੋਕ ਇਕੱਠੇ ਭਰਾਵਾਂ ਮੰਗ ਰਹੋਗੇ ਤੁਸੀਂ ਦੇਖਿਆ ਹੋਣਾ ਆ ਸਾਡੀ ਸੋਚ ਹੈ ਜਿੰਨੇ ਤਾਕਤਵਰ ਅਸੀਂ ਪਿੰਡਾਂ 'ਚ ਐ ਉਨੇ ਤਾਕਤਵਰ ਅਸੀਂ ਸ਼ਹਿਰਾਂ 'ਚ ਤੁਸੀਂ ਜੇ ਦੇਖੋਗੇ ਐਡਾ ਵੱਡਾ ਤੂਫਾਨ ਨੇ ਅਜ ਤੱਕ ਨਹੀਂ ਦੇਖਿਆ ਮੈਨੂੰ ਤਕਰੀਬਨ ਮੇਰਾ ਤਕਰੀਬਨ 30 ਸਾਲ ਤੋਂ ਉੱਤੇ ਹੋ ਗਏ ਸਿਆਸਤ ਵਿੱਚ 30 ਸਾਲਾਂ 'ਚ ਐਜੀ ਰਿਸਪੌਂਸ ਜੋ ਮੈਂ ਅੱਜ ਦੇਖ ਰਿਹਾ ਮੈਂ ਅੱਜ ਤੱਕ ਨਹੀਂ ਦੇਖਿਆ ਲੋਕਾਂ ਦੇ ਵਿੱਚ ਅ ਝਾੜੂ ਵਾਲੇ ਨਕਲੀ ਜਾਲੀ ਦੇ ਮੁੱਖ ਮੰਤਰੀ ਤੇ ਇੰਨਾ ਗੁੱਸਾ ਹੈ ਕਿਉਂਕਿ ਜਿਹੜੀ ਵੀ ਦਿੱਲੀ ਵਾਲੀ ਪਾਰਟੀ ਆਈ ਹੈ ਝੂਠ ਬੋਲ ਕੇ ਸਰਕਾਰ ਬਣਾ ਜਾਂਦੀ ਹੈ ਤੇ ਉਹਦੇ ਬਾਅਦ ਠੱਗਣ ਲੱਗ ਜਾਂਦੀ ਹੈ ਲੋਕਾਂ ਨੇ ਦੇਖ ਲਿਆ ਆਪਣੀ ਕੋਈ ਪੰਜਾਬ ਦੀ ਹੈ ਖੇਤਰੀ ਪਾਰਟੀ ਅਕਾਲੀ ਦਲ ਇਹਨੂੰ ਤਗੜਾ ਕਰੀਏ ਤਾਂ ਪੰਜਾਬ